ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਆ ਵੀ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋਚਦੇ ਹੋਵੋਗੇ ਨਾ, ਮਨਪ੍ਰੀਤ ਨੇ ਵਿਆਹ ਕੀ ਕਰਾ ਲਿਆ, ਅਲੋਪ ਹੀ ਹੋ ਗਈ। ਅਲੋਪ ਹੋਣ ਵਾਲਾ ਕੰਮ ਹੀ ਆ। ਵਿਆਹ ਤੋਂ ਬਾਅਦ ਮੈਂ ਬਹੁਤ ਜ਼ਿਆਦਾ ਬਿਮਾਰ ਹੋ ਗਈ ਤੇ ਇਸੇ ਕਰਕੇ ਫੋਨ ਮੈਂ ਚੱਕਿਆ ਨਹੀਂ ਹੈਗਾ, ਯੂਜ਼ ਕਰਨ ਨੂੰ ਦਿਲ ਵੀ ਨਹੀਂ ਕੀਤਾ ਫੋਨ, ਤੇ ਤਾਂ ਕਰਕੇ ਕੋਈ ਵਲੌਗ ਨਹੀਂ ਬਣਿਆ, ਕੋਈ ਕਲਿੱਪ ਨਹੀਂ ਬਣੀ, ਕੋਈ ਮੇਰੇ ਤੋਂ ਰੀਲ ਨਹੀਂ ਬਣੀ। ਤੇ ਚਲੋ ਆਪਾਂ ਬਾਹਲੀਆਂ ਗੱਲਾਂ ਨਾ ਕਰਦੇ ਹੋਏ ਆਪਦੇ ਮੁੱਦੇ ਵੱਲ ਆਉਂਦੇ ਹਾਂ। ਤੁਹਾਡਾ ਸਾਰਿਆਂ ਦਾ ਬਹੁਤ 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 ਤਹਿ ਦਿਲੋਂ ਧੰਨਵਾਦ, ਜਿਹੜਾ ਤੁਸੀਂ ਸਾਡੇ ਵਿਆਹ ਤੇ ਸਾਨੂੰ ਇੰਨੀਆਂ ਜ਼ਿਆਦਾ ਦੁਆਵਾਂ ਦਿੱਤੀਆਂ। ਜਿਹੜੇ ਬੰਦੇ ਸਾਨੂੰ ਨਹੀਂ ਵੀ ਜਾਣਦੇ ਸੀ, ਸਾਡੀ ਖੁਸ਼ੀ 'ਚ ਉਹ ਵੀ ਖੁਸ਼ ਹੋਏ। ਸਾਨੂੰ ਬਹੁਤ ਵਧੀਆ ਲੱਗਿਆ ਤੇ ਬਹੁਤ ਜ਼ਿਆਦਾ ਦਿਲੋਂ ਖੁਸ਼ੀ ਹੋਈ ਵੀ ਸੱਚੀ ਤੁਸੀਂ ਸਾਰਿਆਂ ਨੇ ਸਾਡਾ ਵਿਆਹ ਇੰਨਾ ਸਪੈਸ਼ਲ ਬਣਾਤਾ। ਮੰਨ ਲਓ ਜੇ ਇੰਸਟਾ ਖੋਲ੍ਹਦੇ ਸੀ ਤਾਂ ਵੀ ਅੱਗੇ ਰੀਲ ਸਾਡੀ, ਜੇ YouTube ਖੋਲ੍ਹਦੇ ਸੀ ਤਾਂ ਵੀ ਰੀਲ ਅੱਗੇ ਸਾਡੀ। ਵੀ ਤੁਸੀਂ ਯਾਰ ਕਿੰਨਾ ਪਿਆਰ ਕਰਦੇ ਹੋ ਸਾਨੂੰ, ਹਨਾ? ਦੁਨੀਆ ਦਾ ਕੋਈ ਇਹੋ ਜਿਹਾ ਕੋਨਾ ਨਹੀਂ ਹੋਣਾ ਜਿੱਥੋਂ ਸਾਨੂੰ ਕੋਈ ਦੁਆਵਾਂ ਨਾ ਆਈਆਂ ਹੋਣਗੀਆਂ। ਸੱਚੀ ਬਹੁਤ ਜ਼ਿਆਦਾ ਧੰਨਵਾਦ ਤੁਹਾਡਾ, ਜਿੰਨਾ ਵੀ ਧੰਨਵਾਦ ਕਰੀਏ ਓਨਾ ਹੀ ਥੋੜ੍ਹਾ, ਤੇ ਜਿਹੜੀਆਂ ਤੁਸੀਂ ਦੁਆਵਾਂ ਦਿੱਤੀਆਂ ਨੇ ਉਹਨਾਂ ਦਾ ਕੋਈ ਤੋੜ ਹੀ ਨਹੀਂ ਹੈਗਾ। ਤੇ ਹੁਣ ਮੈਂ ਤੁਹਾਡੀ ਸਾਰਿਆਂ ਦੀ ਕਨਫਿਊਜ਼ਨ ਦੂਰ ਕਰਦੀ ਹਾਂ। ਸਭ ਤੋਂ ਪਹਿਲਾਂ ਬਹੁਤ ਕੁੜੀਆਂ ਦੇ ਮੈਸੇਜ ਆ ਰਹੇ ਨੇ ਇੰਸਟਾਗ੍ਰਾਮ ਤੇ, ਤਾਂ ਮੇਰੇ ਤੋਂ ਰਿਪਲਾਈ ਹੋ ਹੀ ਨਹੀਂ ਰਿਹਾ ਕਿਸੇ ਦਾ ਵੀ, ਸੌਰੀ। ਇੰਸਟਾਗ੍ਰਾਮ ਵਾਲੀ ਆਡੀਅੰਸ ਹੀ ਮੇਰੀ YouTube ਤੇ ਹੈ, YouTube ਵਾਲੀ ਆਡੀਅੰਸ ਇੰਸਟਾ ਤੇ ਆ, ਤਾਂ ਦੋਨੇ ਸਾਈਡ ਵਾਲੀਆਂ ਆਡੀਅੰਸ ਨੂੰ ਸੌਰੀ ਵੀ ਮੇਰੇ ਤੋਂ ਰਿਪਲਾਈ ਨਹੀਂ ਹੋਇਆ ਕਿਸੇ ਦਾ। ਤੇ ਮੈਨੂੰ ਸਾਰੇ ਪੁੱਛ ਰਹੇ ਸੀ ਵੀ ਤੁਸੀਂ ਮਹਿੰਦੀ ਨਹੀਂ ਲਾਈ ਆਨੰਦ ਕਾਰਜ ਤੇ, ਤੇ ਮੈਂ ਤੁਹਾਨੂੰ ਦੱਸਦਾ ਵੀ ਪਹਿਲਾਂ ਤਾਰੀ ਤੇ ਇਹਨਾਂ ਦਾ ਜਿਹੜਾ ਵੱਡਾ ਬ੍ਰਦਰ ਆ, ਅਠਾਈ ਜਨਵਰੀ ਨੂੰ ਇਕੱਠਿਆਂ ਦਾ ਵਿਆਹ ਸੋਚਿਆ ਸੀਗਾ ਵੀ ਇਕੱਠਿਆਂ ਦੇ ਹੀ ਇੱਕੋ ਦਿਨ ਆਨੰਦ ਕਾਰਜ ਕਰਾਉਣੇ ਆ। ਤਾਂ ਫਿਰ ਮੇਰਾ ਥੋੜ੍ਹਾ ਜਿਹਾ ਵਾਇਆ ਦੂਰ ਪੈਂਦਾ ਕੋਟਕਪੂਰਾ, ਤਾਂ ਦੀਦੀ ਦਾ ਪਿੰਡ ਇੱਧਰ ਨੇੜੇ ਸੀਗਾ ਮੇਰੀ ਜਠਾਣੀ ਦਾ, ਤਾਂ ਉਹਨਾਂ ਦੇ ਆਨੰਦ ਛੇਤੀ ਹੋ ਜਾਣੇ ਸੀ। ਫਿਰ ਮੇਰੇ ਆਨੰਦ ਦੋ ਦਿਨ ਪਹਿਲਾਂ ਹੀ ਲੈ ਲੈਣ ਵਗ ਗਏ ਸੀਗੇ। ਮੇਰੇ ਆਨੰਦ ਪੱਚੀ ਜਨਵਰੀ ਨੂੰ ਹੋ ਗਏ ਸੀ, ਤੇ ਚੌਵੀ ਜਨਵਰੀ ਨੂੰ ਜੇ ਮੈਂ ਮਹਿੰਦੀ ਲਵਾਉਂਦੀ ਤਾਂ ਅਠਾਈ ਜਨਵਰੀ ਨੂੰ ਰਿਸੈਪਸ਼ਨ ਪਾਰਟੀ ਸੀ, ਉਦੋਂ ਤੱਕ ਮਹਿੰਦੀ ਬਹੁਤ ਜ਼ਿਆਦਾ ਲਾਈਟ ਹੋ ਜਾਣੀ ਸੀਗੀ, ਫਿਰ ਉਹ ਸੋਹਣੀ ਨਹੀਂ ਲੱਗਣੀ ਸੀ। ਤਾਂ ਕਰਕੇ ਮੈਂ ਮਹਿੰਦੀ ਪੱਚੀ ਜਨਵਰੀ ਨੂੰ, ਸੌਰੀ, ਚੌਵੀ ਜਨਵਰੀ ਨੂੰ ਲਵਾਈ ਨਹੀਂ। ਪੱਚੀ ਜਨਵਰੀ ਨੂੰ ਮੈਂ ਆਨੰਦ ਕਾਰਜ ਤੇ ਸਿਰਫ ਉਂਗਲਾਂ ਉਂਗਲਾਂ ਤੇ ਮਹਿੰਦੀ ਲਾ ਲਈ ਸੀਗੀ, ਮੰਨ ਲਓ ਨਾਮ ਕਰ ਲਿਆ ਸੀ ਮਹਿੰਦੀ ਦਾ, ਸ਼ਗਨ ਕਰ ਲਿਆ ਸੀ। ਤੇ ਹੁਣ ਵੀ ਹਜੇ ਮੈਂ ਇੰਨੀ ਠੀਕ ਨਹੀਂ ਹੈਗੀ। ਹੁਣ ਤੁਹਾਡੀ ਕਨਫਿਊਜ਼ਨ ਦੂਰ ਹੋ ਗਈ ਵੀ ਮੈਂ ਮਹਿੰਦੀ ਕਾਹਤੋਂ ਨਹੀਂ ਲਵਾਈ ਸੀ। ਆਹੀ ਰੀਜ਼ਨ ਸੀ ਬਸ ਮਹਿੰਦੀ ਨਾ ਲਵਾਉਣ ਦਾ। ਤੇ ਬਾਕੀ ਬਹੁਤ ਜ਼ਿਆਦਾ ਲੋਕ ਇਹ ਕਨਫਿਊਜ਼ ਹੋ ਰਹੇ ਸੀ ਵੀ ਮਨਪ੍ਰੀਤ ਤਾਂ ਤਾਰੀ ਕੇ ਘਰੋਂ ਜਾਗੋ ਵਾਲੇ ਦਿਨ ਨੱਚੀ ਜਾਂਦੀ ਹੈ, ਤਾਂ ਓਬਵੀਅਸਲੀ ਮੈਂ ਨੱਚਣਾ ਹੀ ਸੀਗਾ, ਕਿਉਂਕਿ ਪੱਚੀ ਨੂੰ ਮੇਰੇ ਆਨੰਦ ਕਾਰਜ ਹੋ ਗਏ ਸੀ ਤਾਂ ਸਤਾਈ ਨੂੰ ਜਾਗੋ ਸੀ, ਛੱਬੀ ਦਾ ਵਿੱਚ ਗੈਪ ਸੀਗਾ, ਮੈਂ ਘਰੇ ਵਧੀਆ ਰਹੀ ਤੇ ਸਤਾਈ ਨੂੰ ਥੋੜ੍ਹੀ ਥੋੜ੍ਹੀ ਸੰਗ ਖੁੱਲ੍ਹ ਵੀ ਗਈ ਸੀ। ਵੈਸੇ ਵੀ ਚਲੋ ਸੰਗ ਤਾਂ ਕਾਹਦੀ, ਕਿਉਂਕਿ ਪਹਿਲਾਂ ਇੱਕ ਦੂਜੇ ਨਾਲ ਕੰਮ ਕਰਦੇ ਹੀ ਸੀ ਆਪਾਂ, ਹਨਾ, ਪਰਿਵਾਰ ਨੂੰ ਜਾਣਦੇ ਆ ਚੰਗੀ ਤਰ੍ਹਾਂ। ਤੇ ਬਾਕੀ ਦੀਦੀ ਹੋਣੀ ਕਹਿ ਦਿੰਦੇ ਸੀ ਕੋਈ ਨਾ ਤੂੰ ਨੱਚ ਲਈ, ਤੂੰ ਐਂ ਕਰ ਲਈ, ਤੂੰ ਉਹ ਕਰ ਲਈ। ਬਾਕੀ ਆਪਦੇ ਆਪ ਨੂੰ ਵੀ ਹੈ ਨਾ ਥੋੜ੍ਹਾ ਜਿਹਾ ਐਂ ਹੁੰਦਾ ਵੀ ਇੱਕ ਤਾਂ ਦਿਨ ਆਪਦਾ, ਜੇ ਇਹਨੂੰ ਹੀ ਨਾ ਆਪਾਂ ਇੰਜੋਏ ਕਰ ਸਕੇ ਤਾਂ ਫਿਰ ਫਾਇਦਾ ਕੀ। ਲੋਕਾਂ ਦੇ ਵਿਆਹਾਂ 'ਚ ਨੱਚਣ ਜੋਗੇ ਹੀ ਆ। ਕੋਈ ਗੱਲ ਨਹੀਂ, ਉਹ ਚਲੋ ਫਲੋ ਫਲੋ 'ਚ ਜ਼ਿਆਦਾ ਨੱਚ ਗਈ ਹੋਵਾਂ ਤਾਂ ਮੈਂ ਮਾਫੀ ਚਾਹੁੰਦੀ ਹਾਂ ਸਾਰਿਆਂ ਤੋਂ। ਅਤੇ ਜਾਗੋ ਦੀ ਕਨਫਿਊਜ਼ਨ ਮੈਂ ਤੁਹਾਡੀ ਦੂਰ ਕਰਤੀ ਵੀ ਪੱਚੀ ਨੂੰ ਆਨੰਦ ਹੋ ਗਏ ਸੀ ਤਾਂ ਸਤਾਈ ਤਰੀਕ ਨੂੰ ਵੱਡੇ ਵੀਰੇ ਦੀ ਜਾਗੋ ਸੀ ਤਾਂ ਮੈਂ ਉਹਦੇ 'ਚ ਨੱਚ ਰਹੀ ਹਾਂ, ਹੈ ਨਾ। ਅਤੇ ਅਠਾਈ ਨੂੰ ਤਾਂ ਤੁਹਾਨੂੰ ਪਤਾ ਹੀ ਹੈ ਵੀ ਰਿਸੈਪਸ਼ਨ ਪਾਰਟੀ ਸੀਗੀ ਸੀਗੀ ਆਪਣੀ। ਅਤੇ ਬਾਕੀ ਇੱਕ ਗੱਲ ਹੋਰ ਤੁਹਾਨੂੰ ਕਹਿੰਦੀ ਹਾਂ ਵੀ ਜਦੋਂ ਕੋਈ ਸਪੈਸ਼ਲ ਓਕੇਜ਼ਨ ਹੁੰਦੀ ਆ, ਆਪਣੇ ਘਰ 'ਚ ਕੋਈ ਫੰਕਸ਼ਨ ਹੁੰਦਾ ਜਾਂ ਆਪਾਂ ਰੈਡੀ ਸ਼ੈਡੀ ਹੁੰਦੇ ਆ, ਤਾਂ ਕਾਲਾ ਟਿੱਕਾ ਜ਼ਰੂਰ ਲਾਇਆ ਕਰੋ ਜਾਂ ਕੋਈ ਧਾਗਾ ਜ਼ਰੂਰ ਬੰਨ੍ਹਿਆ ਕਰੋ ਨਜ਼ਰ ਦਾ। ਕਈ ਵਾਰੀ ਆਪਾਂ ਇਹ ਵਹਿਮ ਭਰਮ ਨਹੀਂ ਕਰਦੇ, ਪਰ ਇਹ ਸੱਚੀ ਹੁੰਦੇ ਵੀ ਨੇ, ਕਿਉਂਕਿ ਮੈਂ ਮੈਂ ਤਾਂ ਦੇਖ ਲਿਆ ਆਪਦੇ ਅੱਖੀਂ। ਅਤੇ ਇੱਕ ਹੋਰ ਗੱਲ, ਸਾਡੀ ਸਾਸੂ ਮਾਂ ਨੇ ਸੱਚੀ ਮਾਂ ਵਾਲਾ ਫਰਜ਼ ਨਿਭਾਤਾ। ਮੇਰੇ ਪੱਚੀ ਦੇ ਆਨੰਦ ਕਾਰਜ ਹੋਏ ਨੇ ਅਤੇ ਅੱਜ ਤਰੀਕ ਹੋ ਗਈ ਸ਼ਾਇਦ ਤਿੰਨ ਹੋਣੀ ਚਾਰ, ਮੈਨੂੰ ਤਰੀਕ ਪਤਾ ਨਹੀਂ। ਅਤੇ ਪੂਰੇ ਦਸ ਨੌ ਦਸ ਦਿਨ ਹੋ ਗਏ ਮੈਨੂੰ ਚੌਂਕੇ ਨਹੀਂ ਚੜ੍ਹਾਇਆ ਮੰਮੀ ਨੇ। ਅਤੇ ਅੱਜ ਅਸੀਂ ਮਿੱਠੀਆਂ ਰੋਟੀਆਂ ਬਣਾਵਾਂਗੇ। ਜੇ ਮੇਰੇ ਤੋਂ ਵਲੌਗ ਕੰਟੀਨਿਊ ਰਿਹਾ ਤਾਂ ਮੈਂ ਤੁਹਾਨੂੰ ਜ਼ਰੂਰ ਦਿਖਾਊਂਗੀ। ਫਿਲਹਾਲ ਮੇਰਾ ਫਲੋ ਥੋੜ੍ਹਾ ਜਿਹਾ ਵਿਗੜ ਗਿਆ। ਮੰਨ ਲਓ ਮਹੀਨਾ ਹੋ ਚੱਲਿਆ YouTube ਤੋਂ ਸਕਿੱਪ ਜਿਹਾ ਕੀਤਾ ਹੋਇਆ, ਤਾਂ ਐਂ ਜੇ ਲੱਗੀ ਜਾਂਦਾ ਵੀ ਕਿਵੇਂ ਜੇ ਕੰਮ ਸਟਾਰਟ ਕਰਾਂ ਦੁਬਾਰਾ, ਕਿਵੇਂ ਜੇ ਬੋਲਾਂ, ਕਿਵੇਂ ਵਲੌਗ ਸਟਾਰਟ ਕਰਾਂ, ਹੈ ਨਾ। ਥੋੜ੍ਹਾ ਜਿਹਾ ਆਪਦੇ ਆਪ ਨੂੰ ਵੀ ਹੋਰ ਹੀ ਫੀਲ ਜਿਹਾ ਹੋ ਰਿਹਾ ਵੀ ਛੱਡ ਹੁਣ ਉਹ ਕੰਮ 'ਚੋਂ ਨਿਕਲ ਗਏ, ਹੁਣ ਕਾਹਤੋਂ ਆਪਾਂ ਦੁਬਾਰਾ ਇਸ ਕੰਮ 'ਚ ਪੈਣਾ ਹੈਗਾ। ਅਤੇ ਚਲੋ ਕੋਈ ਨਾ, ਉਹ ਤਾਂ ਟਰਾਈ ਕਰਾਂਗੇ ਹੌਲੀ ਹੌਲੀ ਰੋਜ਼ ਤੁਹਾਡੇ ਲਈ ਨਵੇਂ ਤੋਂ ਨਵਾਂ ਵਲੌਗ ਲੈ ਕੇ ਆਈਏ। ਤਾਂ ਬਹੁਤ ਮੇਰੀਆਂ ਭੈਣਾਂ ਇਹ ਵੀ ਮੈਸੇਜ ਕਰਦੀਆਂ ਨੇ ਵੀ ਤੁਸੀਂ ਆਪਦਾ ਪੇਕਾ ਪਰਿਵਾਰ ਦਿਖਾ ਦਿਓ ਅਤੇ ਆਪਦਾ ਪੇਕਿਆਂ ਦਾ ਘਰ ਦਿਖਾ ਦਿਓ। ਹੁਣ ਜਦੋਂ ਅਸੀਂ ਪੇਕੇ ਜਾਵਾਂਗੇ ਫਿਰ ਆਪਾਂ ਹੁਣ ਮੈਂ ਅਤੇ ਤਾਰੀ ਜੀ ਮਿਲਣ ਜਾਵਾਂਗੇ ਤਾਂ ਉਦੋਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਵੈਸੇ ਮੇਰਾ ਘਰ ਹਜੇ ਪਾਉਣ ਵਾਲਾ ਪਿਆ ਅਤੇ ਉਹ ਪਤਾ ਹੀ ਨਹੀਂ ਲੱਗਦਾ ਹੁੰਦਾ ਰੱਬ ਨੇ ਕਿੱਧਰੋਂ ਹੈ ਨਾ ਸਬੱਬ ਬਣਾਉਣਾ ਹੁੰਦਾ, ਕਿਹੜੀ ਚੀਜ਼ ਦਾ ਸੋਚਦੇ ਆਪਾਂ ਕੀ ਹੁੰਦੇ ਹਾਂ ਤਾਂ ਬਣਨਾ ਕੀ ਹੁੰਦਾ ਹੈਗਾ। ਅਤੇ ਬਹੁਤ ਜ਼ਿਆਦਾ ਸੱਚ ਮੈਨੂੰ ਇਹ ਵੀ ਕਮੈਂਟਸ ਕਰ ਰਹੇ ਸੀ ਵੀ ਮਨਪ੍ਰੀਤ ਨੂੰ ਰੂਪ ਨਹੀਂ ਚੜ੍ਹਿਆ ਵਿਆਹ ਤੋਂ ਬਾਅਦ, ਐਂ ਨਹੀਂ ਹੋਇਆ, ਉਹ ਨਹੀਂ ਹੋਇਆ। ਤਾਂ ਰੂਪ ਚੜ੍ਹਨਾ ਵੀ ਕਾਹਦੇ ਨਾਲ ਸੀਗਾ, ਮੈਂ ਵਿਆਹ ਤੋਂ ਐਗਜ਼ੈਕਟ ਪੰਜ ਛੇ ਦਿਨ ਪਹਿਲਾਂ ਹੀ ਸ਼ੂਟ ਛੱਡੇ ਸੀ, ਕਿਉਂਕਿ ਮੇਰਾ ਤਾਂ ਉਦੋਂ ਇਹੀ ਮੋਟਿਵ ਸੀਗਾ ਵੀ ਬਸ ਸ਼ੂਟ ਸ਼ੂਟ ਕਰਨੇ ਆ, ਆਪਦੇ ਵਾਲੇ ਚੈਨਲ ਦਾ ਸ਼ੂਟ ਕਰਨਾ, ਆਰਟਿਸਟਾਂ ਨੂੰ ਪੇਮੈਂਟ ਦੇਣੀ ਆ, ਐਂ ਕਰਨਾ, ਉਹ ਕਰਨਾ, ਤਾਂ ਟੈਨਸ਼ਨਾਂ ਬਹੁਤ ਸੀ ਦਿਮਾਗ 'ਤੇ। ਬਾਕੀ ਜਦੋਂ ਸਾਰਾ ਕੁਛ ਆਪਦੇ ਮਾਂ ਬਾਪ ਦੇ ਮੋਢੇ ਨਾਲ ਮੋਢਾ ਲਾ ਕੇ ਕਰਨਾ ਹੋਵੇ ਹੈ ਨਾ, ਤਾਂ ਉਦੋਂ ਥੋੜ੍ਹਾ ਜਿਹਾ ਬਿਊਟੀ ਤੋਂ ਹਟ ਕੇ ਹੀ ਕੰਮ ਕਰਨਾ ਪੈਂਦਾ ਗਾ। ਜੇ ਆਪਦੇ ਹੀ ਟੌਰ ਸ਼ੌਕੀਨ ਵੱਲ ਧਿਆਨ ਦਿੰਦੀ ਰਹਿ ਜਾਂਦੀ ਤਾਂ ਸ਼ਾਇਦ ਆਪਦਾ ਵਿਆਹ ਇੰਨਾ ਵਧੀਆ ਨਾ ਕਰ ਪਾਉਂਦੀ ਮੈਂ, ਕਿਉਂਕਿ ਸੂਟਾਂ ਸੂਟ ਪਾਏ ਨਹੀਂ ਆਪਣੇ ਕਿਸੇ ਨੇ ਦੇਖਣੇ, ਆਪਣੀ ਸ਼ੌਕੀਨੀ ਲਾਈ ਨਹੀਂ ਕਿਸੇ ਨੇ ਦੇਖਣੀ। ਅਗਲਾ ਦੇਖੂਗਾ ਤਾਂ ਆਪਣੀਆਂ ਚੀਜ਼ਾਂ ਬਣਾਈਆਂ ਦੇਖੂਗਾ, ਵੀ ਘਰ ਬਣਾਇਆ ਦੇਖੂਗਾ ਵੀ ਇਹਨੇ ਕੀ ਬਣਾਇਆ, ਇਹਨੇ ਕੀ ਅਚੀਵ ਕੀਤਾ ਜ਼ਿੰਦਗੀ ਦੇ ਵਿੱਚ, ਕੀ ਕਮਾਇਆ ਇਹਨੇ।
ਚਲੋ ਕਿਤੇ ਨਾ ਕਿਤੇ ਬਿਊਟੀ ਵੀ ਜ਼ਰੂਰੀ ਆ, ਪਰ ਮੇਰੇ ਹਿਸਾਬ ਨਾਲ ਮੈਨੂੰ ਜ਼ਿਆਦਾ ਸਿੰਪਲ ਰਹਿਣਾ ਵਧੀਆ ਲੱਗਦਾ, ਤਾਂ ਮੈਂ ਸਿੰਪਲ ਨੂੰ ਫਸਟ ਪ੍ਰੈਫਰੈਂਸ ਦਿੰਦੀ ਹਾਂ। ਅਤੇ ਬਾਕੀ ਮੈਨੂੰ ਮੇਕਅਪ ਦੀ ਇੰਨੀ ਨੌਲੇਜ ਵੀ ਨਹੀਂ ਹੈਗੀ, ਮੈਨੂੰ ਕਰਨਾ ਵੀ ਨਹੀਂ ਆਉਂਦਾ ਹੈ ਨਾ। ਜਿਹੜੀ ਲਿਪਸਟਿਕ ਮੇਰੇ ਹੱਥ 'ਚ ਲੱਗ ਜੂ, ਹੁਣ ਵੀ ਵਿਆਹ ਤੋਂ ਬਾਅਦ ਮੇਰਾ, ਚਲੋ ਵਿਆਹ ਤੋਂ ਪਹਿਲਾਂ ਤਾਂ ਮੈਂ ਕਦੇ ਲਾਈ ਨਹੀਂ, ਅਤੇ ਹੁਣ ਵੀ ਜੇ ਕੋਈ ਲਿਪਸਟਿਕ ਗੁਲਾਬੀ ਆ ਜੂ ਹੱਥ 'ਚ, ਕੋਈ ਵੀ ਆ ਜੂ, ਮੈਂ ਉਹੀ ਲਾ ਲੈਂਦੀ ਹਾਂ ਮਾੜੀ ਮਾੜੀ, ਠੀਕ ਆ ਬਸ। ਅਤੇ ਆਹ ਮੇਰੇ ਡਾਰਕ ਸਰਕਲ ਪਹਿਲਾਂ ਤੋਂ ਹੀ ਪੈ ਰਹੇ ਨੇ, ਹੁਣ ਤੁਸੀਂ ਇਹ ਨਾ ਕਹਿ ਦਿਓ ਵੀ ਵਿਆਹ ਤੋਂ ਬਾਅਦ ਪਏ ਨੇ, ਇਹ ਬਸ ਹੁਣ ਸ਼ੋਅ ਹੋਣ ਲੱਗ ਗਏ, ਪਹਿਲਾਂ ਹੁੰਦੇ ਨਹੀਂ ਸੀਗੇ, ਇੰਨਾ ਕੁ ਫਰਕ ਹੈ। ਚਲੋ ਮੈਂ ਤਾਂ ਬਹੁਤ ਗੱਲਾਂ ਕਰ ਲਈਆਂ ਤੁਹਾਡੇ ਨਾਲ, ਤੁਹਾਨੂੰ ਮੈਂ ਕੁਛ ਵੀ ਨਹੀਂ ਪੁੱਛਿਆ। ਤੁਸੀਂ ਸੁਣਾਓ ਵੀ ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ, ਘਰ ਪਰਿਵਾਰ ਕਿਵੇਂ ਆ? ਅਤੇ ਮੈਨੂੰ ਪਤਾ ਵੀ ਸਾਰਿਆਂ ਨੂੰ ਬਹੁਤ ਜ਼ਿਆਦਾ ਵੇਟ ਸੀ ਹੈ ਨਾ ਵੀ ਇਹਨਾਂ ਦਾ ਵਿਆਹ ਹੋ ਜੇ, ਵਿਆਹ ਹੋ ਜੇ। ਚਲੋ ਤੁਹਾਡੇ ਸਾਰਿਆਂ ਦੀਆਂ ਦੁਆਵਾਂ ਕਬੂਲ ਹੋਈਆਂ ਅਤੇ ਵਾਹਿਗੁਰੂ ਜੀ ਨੇ ਤੁਹਾਡੇ ਸਾਰਿਆਂ ਦੀਆਂ ਦੁਆਵਾਂ ਸੁਣੀਆਂ। ਪਰ ਮੈਨੂੰ ਇੱਕ ਗੱਲ ਦਾ ਅਫਸੋਸ ਆ ਵੀ ਤੁਹਾਨੂੰ ਸਾਰਿਆਂ ਨੂੰ ਇਹ ਹੋਊਗਾ ਹੈ ਨਾ ਵੀ ਅਸੀਂ ਵੀ ਕਾਸ਼ ਇਹਨਾਂ ਦੀ ਮੈਰਿਜ 'ਚ ਜਾ ਪਾਉਂਦੇ, ਅਸੀਂ ਵੀ ਇੰਜੋਏ ਕਰ ਪਾਉਂਦੇ। ਤਾਂ ਕੋਈ ਗੱਲ ਨਹੀਂ, ਮੈਂ ਕਹਿੰਦੀ ਹਾਂ ਵੀ ਵਾਹਿਗੁਰੂ ਜੀ ਇਹੋ ਜਿਹਾ ਮੌਕਾ ਆਪਣੇ 'ਤੇ ਇੱਕ ਹੋਰ ਲੈ ਕੇ ਆਉਣ ਵੀ ਆਪਾਂ ਸਾਰਿਆਂ ਨੂੰ ਖੁੱਲ੍ਹਾ ਸੱਦਾ ਦਈਏ ਅਤੇ ਤੁਸੀਂ ਸਾਰੇ ਜਾਣੇ ਸਾਡੀ ਖੁਸ਼ੀ 'ਚ ਸ਼ਾਮਲ ਹੋਵੋ, ਸਾਡੇ ਨਾਲ ਹਮੇਸ਼ਾ ਮੰਨ ਲਓ ਸਾਡੇ ਹਰ ਦੁੱਖ ਸੁੱਖ 'ਚ ਸਾਡੇ ਨਾਲ ਰਹੋ। ਅਤੇ ਬਸ ਹੋਰ ਮੈਨੂੰ ਲੱਗਦਾ ਹਜੇ ਕੋਈ ਗੱਲ ਨਹੀਂ ਬਚੀ ਹੈਗੀ ਕਰਨ ਵਾਲੀ। ਆਲਮੋਸਟ ਮੈਂ ਤੁਹਾਡੀ ਕਨਫਿਊਜ਼ਨ ਵੀ ਦੂਰ ਕਰਤੀ ਵੀ ਮੈਂ ਮਹਿੰਦੀ ਕਿਉਂ ਨਹੀਂ ਲਾਈ ਸੀ, ਅਤੇ ਨੱਚਣ ਵਾਲੀ ਕਨਫਿਊਜ਼ਨ ਵੀ ਦੂਰ ਕਰਤੀ ਵੀ ਮੈਂ ਤਾਰੀ ਕੇ ਘਰੇ ਜਦੋਂ ਨੱਚ ਰਹੀ ਹਾਂ ਤਾਂ ਮੇਰੇ ਆਨੰਦ ਕਾਰਜ ਹੋ ਗਏ ਸੀ, ਮੈਂ ਤਾਂ ਨੱਚ ਰਹੀ ਸੀ ਜਾਗੋ 'ਤੇ, ਵੱਡੇ ਵੀਰੇ ਦੀ ਜਾਗੋ ਸੀ। ਬਾਕੀ ਨੱਚਣ ਦਾ ਹੱਕ ਮੇਰਾ ਤਾਂ ਬਣਦਾ ਸੀ। ਤੁਹਾਨੂੰ ਸਾਰਿਆਂ ਨੂੰ ਪਤਾ ਵੀ ਰੱਬ ਨੇ ਮੈਨੂੰ ਆਪਦਾ ਸਕਾ ਭਾਈ ਤਾਂ ਦਿੱਤਾ ਨਹੀਂ ਹੈਗਾ, ਤਾਂ ਮੈਂ ਵੀਰੇ ਦੇ ਰੱਖੜੀ ਬੰਨ੍ਹਦੀ ਹਾਂ, ਮੈਂ ਇਹਨਾਂ ਨੂੰ ਜੇਠ ਨਹੀਂ ਸਮਝਦੀ, ਮੈਂ ਵੀਰਾ ਹੀ ਸਮਝਦੀ ਹਾਂ। ਤਾਂ ਉਹ ਇੱਕ ਸਾਈਡ ਮੈਂ ਆਪਦੇ ਭਰਾ ਨੂੰ ਵਿਆਹੁਣ ਦਾ ਚਾਅ ਵੀ ਮਨਾ ਰਹੀ ਹਾਂ ਅਤੇ ਦੂਜੀ ਸਾਈਡ ਜੇਠ ਦਾ ਚਾਅ ਵੀ ਆ, ਅਤੇ ਤੀਜੀ ਸਾਈਡ ਚਲੋ ਨਵਾਂ ਨਵਾਂ ਵਿਆਹ ਹੋਇਆ ਸੀ, ਆਪਦਾ ਚਾਅ ਵੀ ਸੀ ਹੈ ਨਾ। ਕਾਫੀ ਚਾਅ ਦੇ ਰੀਮਿਕਸ ਹੋ ਗਏ, ਤਾਂ ਕਰਕੇ ਬਾਹਲਾ ਨੱਚਿਆ ਗਿਆ, ਫਲੋ ਫਲੋ 'ਚ ਪਤਾ ਨਹੀਂ ਲੱਗਿਆ।
ਹੋਰ ਗੱਲ ਕਰੋ ਦੂਜਾ ਸਮਾਨ।
ਆਪਾਂ ਹੁਣ ਧੁੱਪੇ ਮਾੜਾ ਜਿਹਾ ਬਾਹਰ ਨਿਕਲ ਕੇ ਬੈਠ ਗਏ। ਇੱਧਰ ਮੇਰੀ ਜਠਾਣੀ ਜੀ ਬੈਠੇ ਨੇ, ਇਹਨਾਂ ਦੇ ਰਿਫਲੈਕਸ਼ਨ ਪੁੱਠੀ ਪੈ ਰਹੀ ਹੈ, ਤੇ ਇੱਧਰ ਮੰਮਾ ਬੈਠੇ ਆ। ਮੰਮੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਇਹ ਵਲੌਗ ਵਾਲਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਈ ਸੀ ਮੈਂ ਤੇ ਮੰਮੀ ਨੇ ਦੋਨਾਂ ਨੇ।
ਜੈਸਿਕਾ।
ਇੱਧਰ ਸਾਡੇ ਘਰ ਦਾ ਨਵਾਂ ਮੈਂਬਰ ਬੈਠਾ ਜਿਹੜਾ ਸਾਨੂੰ ਗਿਫਟ ਮਿਲਿਆ ਹੈਗਾ, ਰਾਮਪੁਰੇ ਵਾਲੇ ਵੀਰੇ ਹੋਣਾ ਨੇ ਫੜਾਇਆ ਸੀਗਾ, ਫੜਾਇਆ ਨਹੀਂ ਸੀ, ਦਿੱਤਾ ਸੀ। ਤੇ ਉੱਧਰ ਪਛਾਣ ਲਿਆ ਤੁਸੀਂ ਕੌਣ ਨੇ?
ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਬੰਦਾ ਤਾਂ ਸੋਹਣਾ ਬਣਦਾ ਜਾਂਦਾ, ਮੈਂ ਸੁੱਕਦੀ ਜਾਂਦੀ ਆ ਜਮਾਂ ਹੀ ਦੋ ਦਿਨਾਂ 'ਚ ਹੀ।
ਕੀ ਹਾਲ ਹੈ?
ਅਸਲ 'ਚ ਖਾਣਾ ਪੀਣਾ ਘਟਾਦਾ ਮੈਂ ਹੁਣ, ਮੈਂ ਮੋਟੀ ਹੋਊਂਗੀ, ਖਾਊਂਗੀ। ਉਧਰ ਡੈਡੀ ਲੱਗਿਆ ਪਿਆ ਸਾਡੇ ਚਟਨੀ ਤੇ, ਡੈਡੀ ਦੀ ਡਿਊਟੀ ਚਟਨੀ ਤੇ ਲੱਗ ਰਹੀ ਆ।
ਓਕੇ।
ਹੁਣ ਬਹੁਤ ਜਾਣੇ ਸੋਚਣਗੇ ਵੀ ਜੀ ਇਹ ਤਿੰਨ ਬੈਠੀਆਂ ਨੇ ਚਟਨੀ ਬਣਾਉਣ ਤੇ ਡੈਡੀ ਨੂੰ ਲਾ ਰੱਖਿਆ। ਸਤਿ ਸ੍ਰੀ ਅਕਾਲ ਵੀਰ ਜੀ,
ਸਤਿ ਸ਼੍ਰੀ ਅਕਾਲ ਬਾਈ।
ਕਿਵੇਂ ਲੱਗਿਆ ਤੁਹਾਨੂੰ ਸਾਡਾ ਵਿਆਹ?
ਬਹੁਤ ਵਧੀਆ ਲੱਗਿਆ।
ਕੀ ਕਹਿੰਦੇ ਸੀ ਗੱਗੀ ਤੂੰ ਮੈਨੂੰ?
ਆ ਤੇਰਾ ਫਿਊਚਰ ਮਾ ਤਾਰੀ ਦਾ ਫਿਊਚਰ ਦਿਖਾ।
ਫਿਊਚਰ ਕਿਵੇਂ ਹੋਏ?
ਦੇਖ, ਆਪ ਹੀ ਸਮਝ ਜਾਣਗੇ ਲੋਕ।
ਜਿੱਦਾਂ ਵੀ ਵਿਆਹ ਤੋਂ ਬਾਅਦ ਚਟਨੀ ਉੱਠਣੀਆਂ ਪੈਂਦੀਆਂ ਨੇ, ਕਹਿਣ ਦਾ ਭਾਵ ਹੈ ਹੈ
ਔਰ ਚਟਨੀ ਵੀ ਜੁੜ ਗਈ ਬਹੁਤ ਹੈ।
ਮੈਂ ਤਾਂ ਸ਼ੌਂਕ ਨੂੰ ਕੁੱਟਦਾ ਮੇਰਾ ਆਪਾ। ਪਹਿਲਾਂ ਮੇਰੀ ਦਾਦੀ ਕੁੱਟਦੀ ਹੁੰਦੀ ਸੀ, ਇਹ ਮੇਰਾ ਆਪਾ। ਇਹ ਕੁਦਰਤੀ ਮਿਸਟੇਕ ਹੁੰਦਾ ਵੀ ਕਿਹੜਾ ਬੰਦਾ ਚਟਨੀ ਵਧੀਆ ਕੁੱਟਦਾ, ਉਸੇ ਨੂੰ ਉਹਨਾਂ ਕਹਿਣਾ ਅਹੁਦਾ ਮਿਲਦਾ ਹੁੰਦਾ ਹੈ।
ਉਹ ਮਨਪ੍ਰੀਤ ਆ ਕੇ ਫਿਊਚਰ।
ਕੌਣ ਓਏ?
ਤੇਰੀ ਮੰਮੀ, ਤੇਰੀ ਮੰਮੀ, ਉਹ ਮੰਮੀ।
ਹੈ? ਹਾਂ, ਉਹ ਤਾਂ ਆ ਗਈ।
ਬੇਬੇ ਸਤਿ ਸ੍ਰੀ ਅਕਾਲ।
ਮੇਰਾ ਫਿਊਚਰ ਤਾਂ ਮੇਰਾ ਇੰਨਾ ਮਾੜਾ ਨਹੀਂ ਹੈਗਾ, ਮੇਰਾ ਫਿਊਚਰ ਤਾਂ ਪਹਿਲਾਂ ਭੱਜੂ ਭੱਜੂ ਕਰਦਾ ਫਿਰਦਾ ਉਧਰ ਹੈ।
ਹਾਂ, ਰੰਗ ਮਾਰਦਾ ਫਿਰਦਾ, ਫਿਊਚਰ ਲੰਗੜਾ ਕਰਤਾ ਮੈਂ ਮੇਰਾ ਨੇ ਕੰਮ ਕਰਾ ਕਰਾ ਕੇ ਫਿਊਚਰ ਲੰਗੜਾ ਕਰਕੇ।
ਕਰਨਾ ਬਈ।
ਇਹ ਲਾਵਲੀ ਕੇ ਘਰੇ ਫੜਾਇਆ ਹੀ। ਉਹਨੇ ਕਿਹਾ, ਕਹਿੰਦਾ ਗੱਗੀ ਨੂੰ ਭੇਜ ਦੇ, ਕਹਿੰਦਾ ਉਹੀ ਜਾ ਸਕਦਾ, ਕਹਿੰਦਾ ਐਂਟਰੀ ਉਸੇ ਦੀ ਹੈ।
ਲਿੰਕ ਨਾ ਕਰਾਉਣਾ ਵੱਡਾ
ਮਿੱਤਰ ਹੈ।
ਕੰਮ ਤੇ ਚੱਲਿਆ ਹੁਣ ਤੂੰ? ਦੁਕਾਨੇ ਚੱਲੇ, ਦੁਕਾਨ ਤੇ?
ਘਰ ਜ਼ਰੂਰੀ ਹੈ।
ਪੈਸਾ ਪੈਸਾ ਫਿਰ ਆ ਲੁੱਟਦਾ ਉਹਨੇ, ਟਾਈਮ ਥੋੜੀ ਆ, ਨਹੀਂ ਬਾਹਲਾ ਬਿਜ਼ੀ।
ਸਲਾਹ ਸਾਰੇ ਸਲਾਹ ਸਾਰੇ ਰਾਏ ਇੱਕ ਦਿਨਾ, ਸਲਾਹ ਸਾਰੇ ਦਿੰਦੇ ਨੇ, ਪੈਸਾ ਕੋਈ ਨਹੀਂ ਦਿੰਦਾ ਅੱਜ ਦੇ ਟਾਈਮ 'ਚ।
ਹਾਂ, ਉੱਚੀ ਥੋੜਾ ਉੱਚੀ ਬੋਲ।
ਮੈਂ ਦਿੰਨਾ, ਦਿੱਤਾ ਨਹੀਂ, ਕਹਿੰਦਾ ਦੇ।
ਦੇ ਕੱਲ ਐਂਟਰੀ ਨਹੀਂ ਮਾਰੀਆਂ
ਕੱਲ ਐਂਟਰੀ ਉਹ ਤਾਂ ਤੈਂ ਐਂਟਰੀ ਮਾਰਤੀ, ਤੈਂ ਮੰਗੇ ਦਿੱਤਾ ਨਹੀਂ। ਉਹ ਜਾ ਬਸ ਯਾਰ, ਹੱਥ ਹੋ ਗਿਆ।
ਤੇ ਮੰਗੀ ਕਹਿੰਦੇ ਦਿੱਤਾ ਨਹੀਂ ਮਰਜ਼ੀ ਹੈ।
ਲੱਖ ਰੁਪਇਆ ਦਿੱਤਾ ਨੂੰ ਨਾਲੇ ਨਾਲੇ ਲੱਖ ਰੁਪਇਆ ਦਿੱਤਾ ਨੂੰ, ਫੇਰ ਵੀ ਦੇਖ ਲੈ ਤਾਨਾ ਮਿਹਣਾ ਦੇ ਗਿਆ।
ਇਹ ਪੱਕੇ ਦੋਸਤ ਨੇ ਜੀ, ਪੱਕੇ ਦੋਸਤ।
ਠੀਕ ਹੈ, ਹਲ ਤਾਂ ਲੈਣੇ ਨੇ ਤੋਂ ਜੇ ਉਧਰ ਮੁੱਕਰ ਗਿਆ ਬਾਈ ਘਾਟਾ ਬਸ ਆਹ ਹੈਗੀ ਤਾਂ ਹੈਗੀ ਆ।
ਜੱਸੇ ਬਾਈ, ਤੇਰੇ ਘਰ ਦੀ ਛੱਤ ਪਾਉਣ ਵਾਸਤੇ ਨਾ ਸਾਰੇ ਪਿੰਡ ਦੇ ਸਿਰ ਤੇ ਬੱਠਲ ਚਕਾ ਦੂੰ।
ਉਹ ਬੱਟਾ ਰਹਿਣ ਦੇ, ਵੈਸੇ ਹੀ ਦਿੰਦੀ।
ਤੇ ਮੇਰੇ ਮੇਰੇ ਘਰ ਦੀ ਛੱਤ ਪਾਉਣ ਵੇਲੇ ਬੱਠਲ ਕੌਣ ਚੱਕੂ?
ਤੇਰੇ ਤਾਂ ਮਸ਼ੀਨ ਵਾਲਾ ਪਾਵਾਂਗੇ ਫਿਰ ਦੂਜਾ ਮਸ਼ੀਨ ਪਾ ਕੇ ਜਾਂਦੀ ਪਾਈਪ ਜਿਹੀ।
ਉਧਰ ਮੈਂ ਜਾਣਦਾ ਨਹੀਂ, ਨਹੀਂ ਤਾਂ ਉਧਰ ਇਲਾਕੇ ਨੂੰ ਵੀ ਬੱਠਲ ਚਕਾ ਦੂੰ। ਉਧਰਲੇ ਇਲਾਕੇ ਨੂੰ ਜਾਣਦੇ ਨਹੀਂ ਆਪਾਂ।
ਬਹਿ ਜਾਓ ਆਲੇ ਦੁਆਲੇ, ਲਿਆਓ ਖੱਟੀ।
ਪਹਿਲੀ ਵਾਰੀ ਛੇ ਭਾਬੀ ਦੀ ਹੈ।
ਹੈ
ਪਹਿਲਾਂ ਲੱਗੀ ਸੋਨਾ ਬਣਾ।
ਆਪ ਰੋਟੀ ਪਕਾ ਕੇ ਖਾ ਕੇ ਆਈ ਹੈ।
ਭੁੱਖੇ ਮਾਰ ਰੱਖਿਆ ਤੜਕੇ ਦੇ।
ਚੁੰਨੀ ਜੀ ਜਾਊਗੀ ਅੱਗ ਚ।
ਹੋਰ
ਅੱਜ ਆਉਣਗੇ ਸਮਾਨ ਵਾਲੇ।
ਅੱਜ ਨਹੀਂ ਹੁੰਦੀ ਹੈਗੀ।
ਕੱਲ
ਸਮਾਨ ਛੱਡਣ ਕਿੰਨੇ ਕਦੋਂ ਆਉਣਗੇ?
ਦਸ ਨੂੰ ਕਿਹਾ ਹੋਇਆ। ਕੱਲ ਅਸੀਂ ਉਹ ਲੈ ਕੇ ਆਏ ਹੈਗੇ।
ਚਾਚਾ ਫਿਰ ਉਹ ਰੋਟੀ ਖਾਈ ਮੁੜ ਗਿਆ ਕੀ ਬਾਦਰ ਆ ਫਿਰ ਖਾਊਗਾ ਵਿਚਾਰਾ, ਹੋਰ ਕੀ ਕਰੂਗਾ?
ਵੱਡੀ ਨੇ ਤਾਂ ਦੇਖ ਇੱਧਰ
ਹੂੰ
ਗਿਫਟ ਦਿੱਤਾ।
ਕਹਿੰਦਾ ਉੱਧਰ ਖਾ ਲਾਂਗੇ ਕਾਰਡ ਵੰਡਣ ਜਾ। ਲੈ ਤੂੰ ਕੀ ਹੈਲਪ ਕਰੇਗੀ ਬਾਈ?
ਹਲਪ
ਮੈਂ ਇਹਨਾਂ ਨੂੰ ਦੇਖੂੰਗੀ ਕਦੇ।
ਅੱਛਾ ਲੈ ਤੂੰ ਰੋ ਗਿਣ ਚਿਣ ਚਿਣ ਰੋਟੀਆਂ ਲਾ ਦੀ ਇੱਕ ਹੱਥ ਨਾਲ ਬੋਚ ਕੀ ਧੱਕੀ ਜਾਈ ਨਾਲ ਕੀ ਨਾਲ।
ਇਹ ਦੇਖੂਗੀ ਕੱਲਾ।
ਉਹ ਲਿਆਵਾਂ ਕੀ ਕਾ ਕਰੋ ਚਿੱਟਾ ਚਿੱਟਾ ਜਾ
ਕੀ ਚਿੱਟਾ ਚਿੱਟਾ ਆ?
ਰੋਟੀਆਂ ਲਪੇਟਣ ਵਾਲਾ।
ਕਿਹੜੇ ਕਿਹੜੇ
ਹੱਥ ਨਾਲ ਵਿਚਾਲੀ ਤੂੰ ਕਿਉਂ ਨਾਲ ਹੈ।
ਚਿਮਟਾ ਲੈ ਮਨਪ੍ਰੀਤ, ਮਨਪ੍ਰੀਤ ਤਾਂ ਪੱਕੀ ਹੋਈ ਹੈ। ਚਿਮਟਾ ਲੈ ਲੈ।
ਆ ਰੋਟੀ ਇੱਧਰ ਕਾਹਤੋਂ ਕੱਢਤੀ ਬਾਈ?
ਸੋਣ ਹੁੰਦਾ ਇਹ ਤਾਂ।
ਮੱਚ ਗਈ ਸੀਗੀ ਸਾਡੇ ਤੋਂ।
ਮੱਚ ਗਈ ਤੀ ਨਾਲੇ ਕਹਿੰਦੇ ਸੌਣ ਹੁੰਦਾ।
ਕੋਈ ਨੀ ਲਿਆ ਪਹਿਲਾਂ ਉਹਨੂੰ ਦਰਵੇਸ਼ ਨੂੰ ਪਾਈ।
ਦੇਖਾਂ ਪਹਿਲੀ ਰੋਟੀ ਮਚਾਤੀ। ਵਾਹ ਸ਼ਾਬਾਸ਼ ਏ ਤੁਹਾਡੇ, ਵਾਹ ਸ਼ਾਬਾਸ਼ ਏ, ਸ਼ਾਬਾਸ਼ ਏ, ਸ਼ਾਬਾਸ਼ ਏ, ਬਹੁਤ ਬਹੁਤ ਵਧਾਈਆਂ।
ਆ ਵੀ ਇੱਧਰ
ਪਹਿਲੀ ਰੋਟੀ ਲਾਈ ਤੇ ਪਹਿਲੀ ਏ ਮਚਾਈ।
ਉਰੇ ਲਿਆਉਣੀ ਸੀ ਉਹ ਦੋਨੇ,
ਲੈ ਤਾਂ ਦਰਵੇਸ਼ ਨੂੰ ਤੇ ਉਹਨੂੰ ਪਾਈ ਪਹਿਲਾਂ ਦਰਵੇਸ਼ ਨੂੰ
ਹੂੰ ਹੂੰ
ਉਰੇ ਲਿਆਉਣੀ ਹੁੰਦੀ ਆ ਉਹ ਦੋਨੇ।
ਪਾਈ ਹੈ। ਲਿਆਵਾਂ ਛੱਡ ਕੇ ਉਰੇ
ਜੈਸਿਕਾ ਨੂੰ ਲਿਆਓ। ਦੇਖੀ ਜੋਨੀ ਤਾਂ ਹੋ ਫਿਰਦਾ,
ਉਹ ਵੀ ਆਵੇਗਾ।
ਉਹ ਵੱਜ ਗਿਆ। ਆਊਗਾ ਇੱਧਰ ਆਊਗਾ।
ਕਰ ਦੋ ਅੱਗ ਥੱਲੇ ਦੇ।
ਜੈਸਿਕਾ ਤਾਂ ਆ ਬੈਠੀ ਹੈ। ਜੈਸਿਕਾ ਉਹ ਚੱਕੀ ਓਏ, ਉਹਦੀ ਚੱਕੀ ਤਾਂ
ਯਾਰ ਆਪਣ ਆਪਣੇ ਤੋਂ ਤਾਂ ਨਹੀਂ ਉਹ ਕੁਛ ਜਿਹਾ ਹੁੰਦਾ ਹਨਾ, ਲੋਕਾਂ ਕੋਲ ਇੰਨਾ ਟਾਈਮ ਪਤਾ ਨਹੀਂ ਕਿੱਥੋਂ ਆ ਜਾਂਦਾ ਵੀ ਫੁੱਲ ਫੁੱਲ ਜੇ ਸਿੱਟ ਲੈਂਦੇ ਆ।
ਕਾਹਦੇ ਵਾਸਤੇ?
ਤੁਸੀਂ ਉਹ ਸੁੱਟ ਦਿੰਦੇ ਫੁੱਲ ਫੁੱਲ।
ਲਿਆਉਣੇ ਆ।
ਰਸੋਈ ਤੇ।
ਤੇਰੇ ਸ਼ੌਹਰ ਟੁੱਟ ਗਿਆ ਫੁੱਲ। ਕਹਿੰਦੇ ਮੈਂ ਜਦੋਂ ਰੋਟੀ ਤਵੇ ਤੇ ਪਾਇਆ ਕਰੂ, ਨਾਲ ਦੀਆਂ ਫੁੱਲ ਕਰਨੇ ਚਾਹੀਦੇ ਨੇ।
ਆ ਗਿਆ ਸ਼ੇਰ ਇੱਕ ਤਾਂ।
ਹੂੰ
ਸ਼ੇਰ ਨੂੰ ਨਵਾਇਆ ਨੀ ਧਵਾਇਆ ਨੀ ਵਿਚਾਰੇ ਨੂੰ।
ਆ ਗਿਆ ਜੋਨੀ ਓਏ, ਤੂੰ ਕਦੋਂ ਆ ਗਿਆ ਜੋਨੀ? ਆ ਦੇਖੀ ਝੱਟ ਇਹਨਾਂ ਨੂੰ ਛੱਡੀ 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 ਛੱਡੀ, ਝੱਟ ਦੇਖੀ ਇਹਨਾਂ ਦੀ, ਦੇਖੀ
ਲੈ
ਇਹ ਝੱਟ ਦੇਖਣ ਵਾਲੀ ਹੁੰਦੀ ਆ ਇਹਨਾਂ ਦੀ। ਦੇਖੀ ਦੇਖੀ ਉਹ ਦੇਖੀ ਸੌਣ ਲੱਗੇ ਉਹਨੂੰ ਬਾਹਲਾ
ਜੋਨੀ,
ਗਰਦਨ ਤਾਂ ਫੜ ਲੂ।
ਤਪਾਉਂਦੀ ਆ, ਉਹਦੇ ਉਹਦੇ ਉੱਤੇ ਛਾਲਾਂ ਮਾਰਦੀ ਆ ਇਹ।
ਜੋਨੀ ਆਇਆ।
ਆ ਦੇਖ ਆ ਦੇਖ,
ਲੈ ਵੀ ਪਹਿਲਾਂ ਰੋਟੀ ਸਾਡੇ ਦਰਵੇਸ਼ ਦੀਆਂ
ਜੋਨੀ ਦਾ ਵੀ ਉਹ ਕੰਮ ਆ ਵੀ ਸ਼ੇਰ ਨੂੰ ਤੰਗ ਜਿੰਨਾ ਮਰਜ਼ੀ ਕਰ ਲੈ, ਜਦੋਂ ਸ਼ੇਰ ਦਿਹਾੜਿਆ ਨਾ ਉਦੋਂ ਪਤਾ ਲੱਗੂ।
ਸਾਡੀਆਂ ਨੌਆਂ ਨੇ ਮਿੱਠੀਆਂ ਰੋਟੀਆਂ ਲਾਈਆਂ ਨੇ।
ਹੂੰ ਉਹਦੀ ਧੌਣ ਤੇ ਛਾਲ ਮਾਰਦੀ ਆ ਇਹ।
ਦੇਖੀ ਉਧਰ ਆ ਗਿਆ।
ਪਹਿਲਾਂ ਰੋਟੀ ਦਰਵੇਸ਼ ਦੀ। ਲੈ
ਇਹ ਕਰਨਾ ਜੇ ਇਹ।
ਹਟ ਜਾ।
ਬਾਬੇ ਕਨੀ ਰਾਜੇ।
ਜੈਸਿਕਾ, ਜੈਸਿਕਾ ਲੈ ਆਇਆ। ਲੈ ਜੈਸਿਕਾ ਲੈ, ਲੈ ਜੋਨੀ ਉਰੇ ਆ।
ਓਏ ਜੋਨੀ ਇੱਧਰ ਆ ਜਾ।
ਮਗਰ ਪੈਂਦੀ ਹੈ।
ਲੈ
ਇਹਦਾ ਦੋਨੀ ਨਹੀਂ ਆਪਸ ਚ ਹਟਦੇ ਘੁੱਲਣੋਂ।
ਮੈਂ ਲਿਆਉਣਾ ਉਹਨਾਂ ਨੂੰ ਉਰੇ।
ਕਿਹਦੇ ਨੇ ਹੱਥ ਨਿੱਕੇ ਨਿੱਕੇ ਕੀਪ ਦੇ ਦੇਖਾ ਕੀ ਪਾ ਹੱਥ, ਛੋਟਾ ਜਿਹਾ ਹੱਥ ਹੈ ਜਵਾਕਾਂ ਵਾਲਾ, ਪਰ ਆਪ ਵੀ ਜਵਾਕ ਹੈ ਇਹ।
ਹੈ ਮਸ਼ੀਨ ਚ ਆ ਰੋਟੀਆਂ ਲਵਾ ਦਿੰਦੀ ਹੈ ਨਾ।
ਓਏ ਤੇਰੀ, ਓਏ ਓਏ, ਖੜ ਖੜ ਜਾ, ਖੜ ਜਾ।
ਇਹ
ਇੱਧਰ ਚਲੋ, ਚਲੋ ਉੱਧਰ ਚਲੋ।
ਭਾਈ ਨਾ ਤਾਂ ਕੋਠੇ ਤੇ ਚੜ।
ਚਲੋ ਚਲੋ।
ਆ ਜੋਨੀ, ਰੋਟੀ ਖਾ ਲੈ ਜੋਨੀ।
ਇਹ ਤਾਂ ਲੜਦੇ ਬਹੁਤ ਨੇ।
ਇਹਨਾਂ ਤੋਂ ਤਾਂ ਕਿਉਂ ਨਹੀਂ ਚੱਕਿਆ ਜਾਂਦਾ ਇੱਕ ਦੂਜੇ ਤੋਂ। ਲੈ ਵੀ ਤੁਸੀਂ ਲਾ ਲਿੱਤੀ, ਹੁਣ ਮੈਂ ਚਟਣੀ ਗਰਮ ਕਰ ਲਿਆ।
ਇਹ- ਇਹਦਾ ਟੱਬਰ ਚ ਜੀ ਇਹਦਾ ਟੱਬਰ ਚ ਜੀਏ ਘੱਟ ਨੇ ਤਾਂ ਚੱਲ ਸਾਰਾ ਸਰ ਜੂਗਾ, ਜੇ ਕਿਤੇ ਵਿਹੜਾ ਸਾਰਾ ਇਕੱਠਾ ਹੋ ਜਾਂਦਾ ਖਾਣ ਵਾਸਤੇ ਲਹੀ ਖੜੇ ਦੀ ਹਾਰਾ।
ਉਹੀ ਕਾ ਤਾਂ ਬੇਇੱਜ਼ਤੀ ਕਰੀ ਜਾਂਦੇ ਹੋ, ਹੁਣ ਲਾਈ ਤਾਂ ਜਾਂਦੇ ਆ।
ਇਸ ਹਿਸਾਬ ਨਾਲ ਤਾਂ ਫਿਰ ਆਏ ਆ ਵੀ ਅੱਜ ਲਾਹਾਂਗੇ, ਤੜਕੇ ਖਵਾਵਾਂਗੇ।
ਅੱਗ ਕਰ ਦੋ ਤੁਸੀਂ।
ਹਾਂ,
ਅੱਗ ਤਾਂ ਮੱਚੀ ਖੜੀ ਹੈ।
ਫਿਰ ਇੱਕ ਬੰਦਾ ਅੱਗ ਕਰਨ ਵਾਸਤੇ ਰੱਖਣਾ ਪਿਆ ਕਰੂ ਤੁਹਾਡੇ ਨਾਲ ਵੀ ਹਾਂ ਭਾਈ ਦਿਹਾੜੀ ਤੇ ਇੱਕ ਬੰਦਾ ਅੱਗ ਕਰਨਾ, ਰੋਜ਼ ਰੋਟੀਆਂ ਲਾਉਣੀਆਂ ਪਿਆ ਕਰਨੀਆਂ, ਕਿਹੜਾ ਅੱਜ ਅੱਜ ਨਾਲ ਸਰਜੂ ਵੀ ਭਾਈ ਅੱਗ ਕਰਨ ਵਾਸਤੇ ਪੱਕੀ ਡਿਊਟੀ ਤੇਰੀ ਹੈ। ਹੂੰ।
ਚਲ ਕੋਈ ਨਹੀਂ, ਮੇਰਾ ਤਾਂ ਅੱਜ ਬਹਾਨਾ ਵੀ ਬਣ ਸਕਦਾ ਵੀ ਬਿਮਾਰ ਹੈ।
ਆਈਂ ਕਹਿੰਦੇ ਹੁੰਦੇ ਨੇ। ਇੱਧਰੋਂ ਹਰਮਨ ਬਹਾਨਾ ਬਣਾ ਦੂਗੀ, ਕਹਦੂਗੀ ਮੇਰੀ ਜ਼ੁਲਫ ਜੀ ਮੂਹਰੇ ਆਉਂਦੀ ਤੀ ਅੱਜ।
ਵਹੀ ਇਹ ਕੱਟ ਗਈ ਹੈ ਤਾਂ ਨਿਕਲਦੀ ਹੈ।
ਜਮੀ ਜੜੋਂ ਕੱਟ ਦਿੰਨੇ ਆ।
ਨਾ ਨਾ।
ਹੋਰ
ਫਿਰ ਕਟੇ ਹੋ ਜਾਣਗੇ।
ਚੱਲੇ ਸੋ ਚੱਲੇ ਕੰਮ।
ਇਹ ਤਾਂ ਕਿੱਥੇ ਲੈ ਜਾਂਦੀ ਜਾ ਕੇ ਰੋਟੀ, ਉੱਥੇ ਇਕੱਠੀਆਂ ਕਰੀ ਜਾਂਦੀ ਹੈ।
ਔਰ ਚੱਕ ਚੱਕ ਲਿਜਾਈ ਜਾਂਦੀ ਆ ਰੋਟੀ ਰੋਟੀਆਂ
ਇਕੱਠੀਆਂ ਕਰੀ ਜਾਂਦੀ ਹੈ।
ਉੱਥੇ ਧਰੀ ਜਾਂਦੀ ਆ ਬਸ, ਲਿਜਾ ਲਿਜਾ ਆ ਵੀ ਲਿਜਾਊ, ਲੈ ਕੇ ਜਾਊ ਕੁਛ
ਮੇਰੇ ਵਰਗੀ ਹੈ।
ਨਾ ਖਾਂਦਾ ਤਾਂ ਓਏ।
ਚੀਜ਼ਾਂ ਇਕੱਠੀਆਂ ਹੀ ਕਰਨੀਆਂ ਆਉਂਦੀਆਂ ਨੇ ਗੱਲਾਂ।
ਖਾ ਲਾ ਖਾ ਲਾ ਜੋਨੀ, ਉਹਦੇ ਮਗਰ ਨਾ ਲੱਗ।